ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ Baatan Chananiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਪਵਨ ਪੰਜਾਬੀ ਦੀ ਕਹਾਣੀ ਮਾਂ ਤੇ ਬੁੜੀ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਹਾਣੀ ਮਾਂ ਅਤੇ ਬੁੜੀ। ਤਾਈ ਬਚਨ ਕੌਰ ਬਿਮਾਰ ਹੈ। ਪਿਛਲੇ 2 ਮਹੀਨਿਆਂ ਤੋਂ ਮੰਜੇ ਨਾਲ ਮੰਜਾ ਹੋਈ ਪਈ ਹੈ। ਡਾਕਟਰ ਆਉਂਦਾ ਹੈ, ਨਬਜ਼ ਦੇਖਦਾ ਹੈ, ਦਵਾਈ ਦਿੰਦਾ ਹੈ ਤੇ ਚਲਿਆ ਜਾਂਦਾ ਹੈ। ਤਾਈ ਕਦੇ ਠੀਕ ਹੋ ਜਾਂਦੀ ਹੈ ਤੇ ਕਦੇ ਫੇਰ ਬਿਮਾਰ ਹੋ ਜਾਂਦੀ ਹੈ। ਨੌਕਰਾਣੀ ਕਰਮੀ ਜ਼ਿਆਦਾਤਰ ਤਾਈ ਦੇ ਕੋਲ ਹੀ ਰਹਿੰਦੀ ਹੈ। ਅੱਜ ਤਾਈ ਬਹੁਤ ਜ਼ਿਆਦਾ ਬਿਮਾਰ ਹੋ ਗਈ ਹੈ। ਸਾਹ ਰੁਕ ਰੁਕ ਕੇ ਆਉਣ ਲੱਗ ਪਿਆ ਹੈ। ਡਾਕਟਰ ਆ ਕੇ ਨਬਜ਼ ਦੇਖਦਾ ਹੈ। ਭਾਈ ਸ਼ੇਰਿਆ, ਬੇਬੇ ਨੂੰ ਸ਼ਹਿਰ ਲੈ ਕੇ ਜਾਓ, ਡਾਕਟਰ ਤਾਈ ਦੇ ਪੁੱਤਰ ਸ਼ੇਰ ਸਿੰਘ ਨੂੰ ਕਹਿੰਦਾ ਹੈ। ਸੁਣ ਕੇ ਸ਼ੇਰ ਸਿੰਘ ਸੋਚੀ ਪੈ ਜਾਂਦਾ ਹੈ, ਕਰੇ ਤਾਂ ਕੀ ਕਰੇ। ਭੈਣ ਜਲਦੀ ਆ ਜਾ, ਬੁੜੀ ਬਹੁਤ ਜ਼ਿਆਦਾ ਬਿਮਾਰ ਹੈ। ਡਾਕਟਰ ਕਹਿੰਦਾ, ਸ਼ਹਿਰ ਲੈ ਜਾਓ ਭਾਈ ਇਹਨੂੰ। ਸ਼ੇਰ ਸਿੰਘ ਆਪਣੀ ਭੈਣ ਪਾਲ ਕੌਰ ਨੂੰ ਫੋਨ ਕਰ ਦਿੰਦਾ ਹੈ। ਸ਼ੇਰ ਦੀ ਪਤਨੀ ਹਰਨਾਮ ਕੌਰ ਅੰਦਰ ਕਮਰੇ ਵਿੱਚ ਪੇਟੀ ਖੋਲ੍ਹੀ ਬੈਠੀ ਕੁਝ ਦੇਖ ਰਹੀ ਹੈ। ਨੌਕਰਾਣੀ ਕਰਮੀ ਫਰਸ਼ ਉੱਤੇ ਕੱਪੜੇ ਧੋ ਰਹੀ ਹੈ। ਡਾਕਟਰ ਦੀ ਗੱਲ ਸੁਣ ਕੇ ਉਹ ਤਾਈ ਦੇ ਮੰਜੇ ਕੋਲ ਆ ਜਾਂਦੀ ਹੈ ਤੇ ਮੰਜੇ ਦੀ ਬਾਹੀ ਉੱਤੇ ਬੈਠ ਕੇ ਉਸ ਦੀਆਂ ਲੱਤਾਂ ਘੁੱਟਣ ਲੱਗ ਜਾਂਦੀ ਹੈ। ਆਹ ਦੋ ਕੱਪੜੇ ਤਾਂ ਧੋ ਦੇ, ਬਹਿ ਗਈ ਜਾ ਕੇ ਬੁੜੀ ਦੀਆਂ ਲੱਤਾਂ ਘੁੱਟਣ। ਹਰਨਾਮ ਕੌਰ ਨੌਕਰਾਣੀ ਕਰਮੀ ਨੂੰ ਬਹੁਤ ਝਾੜਦੀ ਹੈ। ਮਾਂ ਕਿਵੇਂ ਆ ਹੁਣ? ਤੀਜੇ ਕੁ ਪਹਿਰ ਪਾਲ ਕੌਰ ਵੀ ਆ ਜਾਂਦੀ ਹੈ ਤੇ ਲੰਮੀ ਪਈ ਮਾਂ ਨੂੰ ਚਿੰਬੜ ਜਾਂਦੀ ਹੈ। ਧੀ ਦੀਆਂ ਛਲਕਦੀਆਂ ਅੱਖਾਂ ਵਿੱਚੋਂ ਹੰਝੂ ਮਾਂ ਦੀ ਛਾਤੀ ਤੇ ਡੁੱਲਣ ਲੱਗ ਪੈਂਦੇ ਹਨ। ਠੀਕ ਆ, ਤਾਈ ਤੋਂ ਠੀਕ ਤਰ੍ਹਾਂ ਬੋਲਿਆ ਵੀ ਨਹੀਂ ਸੀ ਗਿਆ। ਜਾ ਵੀਰੇ, ਗੱਡੀ ਲੈ ਕੇ ਆ ਜਾ, ਮਾਂ ਨੂੰ ਸ਼ਹਿਰ ਲੈ ਕੇ ਚੱਲੀਏ, ਪਾਲ ਕੌਰ ਨੇ ਸ਼ੇਰ ਸਿੰਘ ਨੂੰ ਕਿਹਾ। ਮਖਾਂ ਜੀ, ਮਾਂ ਬਹੁਤ ਬਿਮਾਰ ਹੈ, ਮੈਂ ਪਿੰਡ ਆ ਗਈ ਹਾਂ, ਮਾਂ ਨੂੰ ਸ਼ਹਿਰ ਲੈ ਕੇ ਜਾਣਾ ਹੈ ਹਸਪਤਾਲ, ਗੱਡੀ ਧਿਆਨ ਨਾਲ ਚਲਾਇਓ। ਪਾਲ ਕੌਰ ਨੇ ਆਪਣੇ ਪਤੀ ਧੰਨਾ ਸਿੰਘ ਨੂੰ ਫੋਨ ਕਰ ਦਿੱਤਾ ਹੈ, ਜੋ ਟਰੱਕ ਡਰਾਈਵਰ ਹੈ ਤੇ ਗੱਡੀ ਲੈ ਕੇ ਕਿਤੇ ਮਾਲ ਛੱਡਣ ਗਿਆ ਹੋਇਆ ਹੈ। ਭਾਵੇਂ ਕਰਮੀ ਕੱਪੜੇ ਧੋਣ ਲੱਗ ਪਈ ਹੈ, ਪਰ ਉਸ ਦੇ ਕੰਨ ਅਤੇ ਅੱਖਾਂ ਪਰਿਵਾਰ ਦੀਆਂ ਗੱਲਾਂ ਵਿੱਚ ਲੱਗੇ ਹੋਏ ਹਨ।
ਗੱਡੀ ਆ ਗਈ ਹੈ। ਮਾਂ ਨੂੰ ਗੱਡੀ ਵਿੱਚ ਪਾ ਕੇ ਸ਼ੇਰ ਸਿੰਘ ਤੇ ਪਾਲ ਕੌਰ ਵੀ ਗੱਡੀ ਵਿੱਚ ਬਹਿ ਗਏ ਹਨ। ਨੌਕਰਾਣੀ ਕਰਮੀ ਵੀ ਨਾਲ ਜਾਣਾ ਚਾਹੁੰਦੀ ਹੈ, ਪਰ ਹਰਨਾਮ ਕੌਰ ਨੇ ਘੂਰ ਦਿੱਤਾ ਹੈ। ਹੰਝੂਆਂ ਭਰੀਆਂ ਅੱਖਾਂ ਨਾਲ ਉਹ ਫੇਰ ਕੱਪੜੇ ਧੋਣ ਲੱਗ ਪਈ ਹੈ। ਭੈਣ, ਜਲਦੀ ਆ ਜਾ, ਬੁੜੀ ਬਹੁਤ ਬਿਮਾਰ ਹੈ। ਮਖਿਆ ਜੀ, ਮਾਂ ਬਹੁਤ ਬਿਮਾਰ ਹੈ। ਸ਼ੇਰ ਸਿੰਘ ਦੇ ਆਪਣੀ ਭੈਣ ਪਾਲ ਕੌਰ ਨੂੰ ਤੇ ਪਾਲ ਕੌਰ ਦੇ ਆਪਣੇ ਪਤੀ ਨੂੰ ਕਹੇ ਬੋਲ ਨੌਕਰਾਣੀ ਕਰਮੀ ਦੇ ਕੰਨਾਂ ਵਿੱਚ ਘਮਸਾਨ ਮਚਾ ਰਹੇ ਹਨ। ਤਾਈ, ਤੂੰ ਧੀ ਲਈ ਤਾਂ ਸਦਾ ਮਾਂ, ਪਰ ਪੁੱਤ ਲਈ ਬੁੜੀ ਕਦੋਂ ਬਣ ਗਈ? ਨੌਕਰਾਣੀ ਕਰਮੀ ਦਾ ਸਵਾਲ ਜਿਵੇਂ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਹੋ ਕੇ ਰਹਿ ਗਿਆ ਹੋਵੇ। ਸੋ ਜੇਕਰ ਤੁਹਾਨੂੰ ਕਹਾਣੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਜੋ ਕਿ ਕਹਾਣੀ ਨੂੰ ਬਣਦਾ ਇੱਕ ਹੱਕ ਮਿਲ ਸਕੇ, ਤੁਹਾਡਾ ਇੱਕ ਹੌਸਲਾ ਮਿਲ ਸਕੇ। ਤੁਹਾਡਾ ਕਮੈਂਟ ਚੈਨਲ ਲਈ, ਮੇਰੇ ਅੰਦਰ ਲਈ ਇੱਕ ਹੌਸਲਾ ਹੁੰਦਾ ਹੈ। ਆਸ ਹੁੰਦੀ ਹੈ ਮੈਨੂੰ ਕਿ ਤੁਸੀਂ ਸੁਣ ਕੇ ਕਹਾਣੀ ਨੂੰ ਕਮੈਂਟ ਜ਼ਰੂਰ ਕਰੋਗੇ। ਸੋ ਕਹਾਣੀ ਜਾਂ ਕਵਿਤਾ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਹੈ, ਉਸ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਰੀਆਂ ਨਹੀਂ ਪਸੰਦ ਆਉਂਦੀਆਂ ਤਾਂ ਉਸ ਤੇ ਕਮੈਂਟ ਭਾਵੇਂ ਨਾ ਕਰਿਆ ਕਰੋ। ਜੋ ਵੀ ਤੁਹਾਨੂੰ ਪਸੰਦ ਆਉਂਦੀ ਹੈ, ਉਹ ਤੇ ਇੱਕ ਲਾਈਕ ਦਾ ਬਟਨ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿ ਮੈਨੂੰ ਹੌਸਲਾ ਮਿਲ ਸਕੇ। ਮੇਰੀ ਮਿਹਨਤ ਦਾ ਮੁੱਲ ਤੁਹਾਡਾ ਇੱਕ ਕਮੈਂਟ ਹੈ। ਬਹੁਤ ਮਿਹਨਤ ਹੁੰਦੀ ਹੈ ਚੈਨਲ ਦੇ ਲਈ, ਬਹੁਤ ਔਖੀ ਹੁੰਦੀ ਹੈ ਰਿਕਾਰਡਿੰਗ ਵੀ, ਬਹੁਤ ਵਾਰ ਗਲਤ ਕਰ ਦਿੰਦੀ ਹਾਂ ਮੈਂ। ਜਦ ਕੁਝ ਸ਼ਬਦ ਗਲਤ ਹੋ ਜਾਂਦੇ ਨੇ ਤਾਂ ਫਿਰ ਕੱਟ ਕੇ ਦੁਬਾਰਾ ਰਿਕਾਰਡਿੰਗ ਕਰਦੀ ਹਾਂ। ਬਹੁਤੇ ਵਾਰ ਤਾਂ ਰਾਤ ਦੇ 2-2, 2:30-2:30 ਵੱਜ ਜਾਂਦੇ ਨੇ। ਸੋ ਇਸੇ ਲਈ ਤੁਹਾਡੇ ਅੱਗੇ ਇੱਕ ਅਪੀਲ ਹੈ ਕਿ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਜਦ ਵੀ ਤੁਸੀਂ ਸੁਣਦੇ ਹੋ ਕਹਾਣੀ ਨੂੰ, ਕਵਿਤਾ ਨੂੰ, ਜੋ ਤੁਹਾਨੂੰ ਪਸੰਦ ਆਉਂਦੀ ਹੈ, ਉਹਦੇ ਲਈ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਨਹੀਂ ਵੀ ਸੋਹਣੀ ਲੱਗਦੀ, ਉਸ ਲਈ ਵੀ ਦੱਸਿਆ ਕਰੋ, ਕਮੀ ਹੁੰਦੀ ਹੈ ਉਹ ਵੀ ਜ਼ਰੂਰ ਦੱਸਿਆ ਕਰੋ ਕਮੈਂਟ ਵਿੱਚ ਲਿਖ ਕੇ। ਸੋ ਧੰਨਵਾਦ ਜੀ, ਬਾਏ ਬਾਏ ਜੀ।